ਲੈ ਓਹੋ, ਕਿੰਨੀ ਗਰਮੀ ਸੀ। ਲੈ ਕੂੜੇ ਦਾ ਬੱਠਲ ਉਵੇਂ ਚੁੱਕਰੀ ਪਿਆ ਪਈ ਆ ਮਹਾਰਾਣੀ। ਕਿਹਾ ਸੀ ਵੀ ਸਾਰਾ ਕੰਮ ਕਰ ਲਈ। ਖੜ ਜਾ, ਇਹਦੀ ਲੈਣੀ ਆ ਜਾ ਕੇ ਖਬਰ। ਲੱਤਾਂ ਨਸਾਲੀ ਤੇ ਦੇਖ ਕਿਵੇਂ ਪਈ ਹੈਗੀ। ਹਾਂ, ਇਹ ਪੈ ਗਈ।
ਕਿਵੇਂ?
ਕਿਵੇਂ ਪਈ ਹੈਗੀ? ਤੇ ਤੈਨੂੰ ਕਿਹਾ ਸੀ ਕੰਮ ਕਰ ਲਈ, ਝਾੜੂ ਵੀ ਉੱਥੇ ਹੀ ਛੱਡਤਾ, ਉਹ ਕੂੜੇ ਦਾ ਬੱਠਲ ਵੀ ਉਵੇਂ ਚੁੱਕਰੀ ਪਿਆ ਗਾ।
ਮੈਂ ਤਾਂ ਥੱਕ ਗਈ, ਪੈ ਗਈ ਸੁੰਬਰਦੀ ਸੁੰਬਰਦੀ, ਮੁੜ ਕੇ ਸੌਂ ਗਈ।
ਅੱਛਾ, ਖਾਣ ਵੇਲੇ ਨਹੀਂ ਥੱਕਦੀ ਹੈਗੀ ਗੀ, ਖਾ ਤਾਂ ਦਵਾ ਦਵ ਜਾਨੀ ਹੈਗੀ। ਕੰਮ ਕਰਨ ਨੂੰ ਕਹਿ ਦੋ ਜਾਨ ਨਿਕਲਣ ਵਾਲੀ ਹੋ ਜਾਂਦੀ ਆ। ਮਾੜਾ ਜਿਹਾ ਕੰਮ ਕਹਿ ਦੋ, ਉਹਦੀ ਸਾਹ ਚੜਾਉਣ ਲੱਗ ਗਈ ਨਾ ਕਿ ਥੱਕ ਗਈ। ਮੈਂ ਜਦੋਂ ਤੈਨੂੰ ਕਿਹਾ ਸੀ ਵੀ ਮੈਂ ਸਮਾ- ਸ- ਸ਼ਹਿਰ ਜਾਂਦੀ ਆ, ਮੇਰੇ ਅੰਦਰ ਨੂੰ ਕੰਮ ਨਿਬੇੜੀ, ਤੂੰ ਪਈ ਕਿਵੇਂ ਮੌਜਾਂ ਨਾਲ ਪੈ ਗਈ?
ਕੋਈ ਨਹੀਂ, ਮੈਂ ਹੁਣ ਕਰ ਲੈਣੀ ਐ, ਫੇਰ ਕੀ ਹੋ ਗਿਆ?
ਹੁਣ ਕਰ ਲੈਨੀ ਆ, ਹੁਣ ਤਾਂ ਤੂੰ ਖੜ ਜਾ। ਤੂੰ ਕਰਦੀ ਕਿਵੇਂ ਨਹੀਂ ਹੈਗੀ ਹੈ? ਤੈਨੂੰ ਮੈਂ ਕਿਹਾ ਸੀ ਵੀ ਕੰਮ ਕਰਦੀ ਚੱਲ, ਤੈਨੂੰ ਮੈਂ ਤਾਰਾਂ ਦਾ ਤੈਨੂੰ ਮੈਂ ਤੂੰ ਆਏ ਨਹੀਂ ਲੋਟ ਆਉਂਦੀ ਹੈਗੀ ਗੀ।
ਲੈ ਕਰਦੀ ਆ ਮੈਂ, ਹੁਣ ਕਰ ਲੈਣੀ ਐ।
ਤੂੰ ਜਮੀ ਨਹੀਂ ਲੋਟ ਆਉਂਦੀ, ਤੈਨੂੰ ਅੰਦਰ ਹੀ ਬੰਦ ਕਰਕੇ ਰੱਖਿਆ ਕਰੂੰਗੀ ਮੈਂ। ਤੂੰ ਚੁੱਪ ਕਰਕੇ ਬਹਿ ਜਾ। ਮੈਂ ਤੈਨੂੰ ਕੇਰਾ ਹੀ ਕਹਿਤਾ, ਜਦੋਂ ਕੰਮ ਨਹੀਂ ਕਰਨਾ ਖਾਣ ਵੇਲੇ ਮੂਹਰੇ ਹੋ ਜਾਂਦੀ ਹੈਗੀ। ਹੂੰ, ਹੁਣ ਆ ਗਈ ਸੁਰਤ ਤੈਨੂੰ। ਕਿੰਨੇ ਵਾਰੀ ਕਿਹਾਗਾ ਵੀ ਸਾਰਾ ਕੰਮ ਕਰਕੇ ਰੱਖ ਲਿਆ ਕਰ ਮੇਰੇ ਆਉਂਦੀ ਨੂੰ। ਮੌਜਾਂ ਨਾਲ ਪੈ ਜਾਂਦੀ ਹੈਗੀ। ਖਾਂਦੀ ਨਹੀਂ ਔਖੀ ਹੁੰਦੀ, ਕੰਮ ਕਰਦੀ ਔਖੀ ਹੁੰਦੀ ਆ ਇਹ। ਇਹਦਾ ਨਹੀਂ, ਇਹਨੂੰ ਨਹੀਂ ਪਤਾ ਇਹਦਾ ਬਾਹ ਕਿਹਦੇ ਨਾਲ ਪਿਆ। ਕਿਰਨਾ ਕਹਿੰਦੇ ਆ ਮੈਨੂੰ, ਕਿਰਨਾ। ਸਿੱਧੀ ਤਾਂ ਇਹਨੂੰ ਤੱਕਲੇ ਵਾਂਗੂ ਹੁਣ ਕਰ ਦੂੰ ਮੈਨੂੰ।